ਭਰਾ ਸੀ, ਤੁਹਾਨੂੰ ਕਿਵੇਂ ਪਤਾ ਲੱਗਾ ਵੀ ਐਕਸੀਡੈਂਟ ਹੋਇਆ?
ਮੈਨੂੰ ਮੇਰੇ ਭਤੀਜੇ ਦਾ ਫੋਨ ਆਇਆ ਜੀ, ਕਹਿੰਦਾ ਚਾਚਾ ਜੀ ਕਿੱਥੇ ਹੋ? ਮੈਂ ਬੇਟਾ ਮੈਂ ਘਰੇ ਹੀ ਆ। ਕਹਿੰਦਾ ਫਟਾਫਟ ਬਾਹਰ ਨਿਕਲੋ, ਕਹਿੰਦਾ ਬਹੁਤ ਸੀਰੀਅਸ ਐਕਸੀਡੈਂਟ ਹੋਇਆ ਡੈਡੀ ਮੈਨੂੰ ਕਹਿੰਦਾ ਬਹੁਤ ਸੀਰੀਅਸ ਨੇ। ਮੈਨੂੰ ਨਹੀਂ ਦੱਸਿਆ ਕੀ ਹੋਇਆ ਕੀ ਨਹੀਂ, ਮੈਂ ਕਿੱਥੇ ਹੋਇਆ। ਮੈਂ ਇਹ ਗੱਡੀ ਕੱਢੀ ਨਾਲ ਦੀ ਨਾਲ ਅਹ, ਭਤੀਜਾ ਆਇਆ, ਮੈਂ ਇਹਨੂੰ ਘਰੇ ਭੇਜਿਆ, ਮੈਂ ਤੂੰ ਘਰੇ ਜਾ, ਮੈਂ ਜਾਣਾ ਉੱਥੇ। ਉਹਦੇ ਨਾਲ ਮੇਰਾ ਦੋਸਤ ਸੀ, ਉਹਨੂੰ ਮੈਂ ਨਾਲ ਲੈ ਗਿਆ। ਜਾਂਦੇ ਦੇਖੇ ਅਹ, ਜ- ਓਡੀ ਵਾਲੇ ਨੇ ਨਸ਼ਾ ਕੀਤਾ ਹੋਇਆ ਸੀ, ਬੋਤਲ ਬੋਤਲ ਵਗੈਰਾ ਗੱਡੀ 'ਚੋਂ ਮਿਲੀ ਹੈ ਅਤੇ ਇੰਜੈਕਸ਼ਨ ਵਗੈਰਾ ਵੀ ਲੱਗੇ ਹੋਏ ਨੇ ਮੁੰਡੇ ਦੇ ਉੱਤੇ, ਸੰਜਾ ਵਗੈਰਾ ਵੀ ਪਈਆਂ ਨੇ ਕਹਿੰਦੇ।
ਹੂੰ
ਅਤੇ ਆਪਣੀ ਸਟਿਪਨੇ ਵੀ ਟਾਇਰ ਟਾਇਰ ਟੂਰ ਫਟਿਆ ਹੋਇਆ ਸੀ, ਪਤਾ ਨਹੀਂ ਪੂਰੇ ਜਿਵੇਂ ਨਸ਼ੇ ਜਿਹੀ ਗੱਲ ਭਜਾਇਆ ਤੇ ਸਾਨੂੰ ਨਹੀਂ ਪਤਾ ਇਹ ਗੱਲ ਦਾ। ਅਤੇ ਗੱਡੀ ਦੇ ਇੰਨੀ ਤੇਜ਼ ਮਾਰੀ ਹੈ ਕਿ ਉਹਨੇ ਇਹਨੂੰ ਮੌਕੇ ਤੇ ਪੁਲਿਸ ਵਾਲੇ ਲੈ ਵੀ ਗਏ।
ਹੂੰ
ਸਾਡੀ ਭਾਬੀ ਵਿੱਚ ਪਈ ਸੀ, ਅਸੀਂ ਸਮਾਂ ਖੁਦ ਆਪ ਲੈ ਕੇ ਗਏ ਉਹਨਾਂ ਨੂੰ।
ਹੂੰ
ਅਹ ਸਾਡੇ ਭਾਈ ਸਾਹਿਬ ਨੂੰ ਪਟਿਆਲੇ ਅਸੀਂ ਐਂਬੂਲੈਂਸ 'ਚ ਭੇਜਿਆ। ਸਾਨੂੰ ਤਾਂ ਇਹ ਵੀ ਨਹੀਂ ਬਾਅਦ 'ਚ ਪਤਾ ਲੱਗਿਆ ਵੀ ਜਿਹੜੀ ਡੈੱਥ ਬੋਡੀ ਹੋਈ ਆ, ਉਹ ਵੀ ਮੁੰਡਾ ਨਾਭੇ ਪੁਲਿਸ ਵਾਲੇ ਛੱਡ ਗਏ, ਵੀ ਉਹਨਾਂ ਨੂੰ ਕੋਈ ਸਾਡੇ ਉਰੀ ਲੇਬਰ ਲਾਪਰਵਾਹੀ ਰਹੀ।
ਹੂੰ
ਹਾਂਜੀ, ਹੋਰ ਦੱਸ।
ਔਨ the spot ਡੈਥਾਂ, ਤਿੰਨੋਂ ਡੈਥਾਂ ਔਨ the spot ਹੋਈਆਂ?
ਨਹੀਂ, ਉਹਨਾਂ ਦੀ ਪਟਿਆਲੇ ਜਾ ਕੇ ਹੋਈ ਆ ਭਾਈ ਸਾਹਿਬ ਦੀ, ਇਹ ਉੱਥੇ ਮੌਕੇ ਤੇ ਹੋ ਗਈ ਸੀ ਸਾਡੇ ਭਾਬੀ ਦੀ।
ਹੂੰ ਭਰਾ ਸੀ, ਤੁਹਾਨੂੰ ਕਿਵੇਂ ਪਤਾ ਲੱਗਾ ਵੀ ਐਕਸੀਡੈਂਟ ਹੋਇਆ?
ਮੈਨੂੰ ਮੇਰੇ ਭਤੀਜੇ ਦਾ ਫੋਨ ਆਇਆ ਜੀ, ਕਹਿੰਦਾ ਚਾਚਾ ਜੀ ਕਿੱਥੇ ਹੋ? ਮੈਂ ਬੇਟਾ ਮੈਂ ਘਰੇ ਹੀ ਆ। ਕਹਿੰਦਾ ਫਟਾਫਟ ਬਾਹਰ ਨਿਕਲੋ, ਕਹਿੰਦਾ ਬਹੁਤ ਸੀਰੀਅਸ ਐਕਸੀਡੈਂਟ ਹੋਇਆ ਡੈਡੀ ਮੈਨੂੰ ਕਹਿੰਦਾ ਬਹੁਤ ਸੀਰੀਅਸ ਨੇ। ਮੈਨੂੰ ਨਹੀਂ ਦੱਸਿਆ ਕੀ ਹੋਇਆ ਕੀ ਨਹੀਂ, ਮੈਂ ਕਿੱਥੇ ਹੋਇਆ। ਮੈਂ ਇਹ ਗੱਡੀ ਕੱਢੀ ਨਾਲ ਦੀ ਨਾਲ ਅਹ, ਭਤੀਜਾ ਆਇਆ, ਮੈਂ ਇਹਨੂੰ ਘਰੇ ਭੇਜਿਆ, ਮੈਂ ਤੂੰ ਘਰੇ ਜਾ, ਮੈਂ ਜਾਣਾ ਉੱਥੇ। ਉਹਦੇ ਨਾਲ ਮੇਰਾ ਦੋਸਤ ਸੀ, ਉਹਨੂੰ ਮੈਂ ਨਾਲ ਲੈ ਗਿਆ। ਜਾਂਦੇ ਦੇਖੇ ਅਹ, ਜ- ਓਡੀ ਵਾਲੇ ਨੇ ਨਸ਼ਾ ਕੀਤਾ ਹੋਇਆ ਸੀ, ਬੋਤਲ ਬੋਤਲ ਵਗੈਰਾ ਗੱਡੀ 'ਚੋਂ ਮਿਲੀ ਹੈ ਅਤੇ ਇੰਜੈਕਸ਼ਨ ਵਗੈਰਾ ਵੀ ਲੱਗੇ ਹੋਏ ਨੇ ਮੁੰਡੇ ਦੇ ਉੱਤੇ, ਸੰਜਾ ਵਗੈਰਾ ਵੀ ਪਈਆਂ ਨੇ ਕਹਿੰਦੇ।
ਹੂੰ
ਅਤੇ ਆਪਣੀ ਸਟਿਪਨੇ ਵੀ ਟਾਇਰ ਟਾਇਰ ਟੂਰ ਫਟਿਆ ਹੋਇਆ ਸੀ, ਪਤਾ ਨਹੀਂ ਪੂਰੇ ਜਿਵੇਂ ਨਸ਼ੇ ਜਿਹੀ ਗੱਲ ਭਜਾਇਆ ਤੇ ਸਾਨੂੰ ਨਹੀਂ ਪਤਾ ਇਹ ਗੱਲ ਦਾ। ਅਤੇ ਗੱਡੀ ਦੇ ਇੰਨੀ ਤੇਜ਼ ਮਾਰੀ ਹੈ ਕਿ ਉਹਨੇ ਇਹਨੂੰ ਮੌਕੇ ਤੇ ਪੁਲਿਸ ਵਾਲੇ ਲੈ ਵੀ ਗਏ।
ਹੂੰ
ਸਾਡੀ ਭਾਬੀ ਵਿੱਚ ਪਈ ਸੀ, ਅਸੀਂ ਸਮਾਂ ਖੁਦ ਆਪ ਲੈ ਕੇ ਗਏ ਉਹਨਾਂ ਨੂੰ।
ਹੂੰ
ਅਹ ਸਾਡੇ ਭਾਈ ਸਾਹਿਬ ਨੂੰ ਪਟਿਆਲੇ ਅਸੀਂ ਐਂਬੂਲੈਂਸ 'ਚ ਭੇਜਿਆ। ਸਾਨੂੰ ਤਾਂ ਇਹ ਵੀ ਨਹੀਂ ਬਾਅਦ 'ਚ ਪਤਾ ਲੱਗਿਆ ਵੀ ਜਿਹੜੀ ਡੈੱਥ ਬੋਡੀ ਹੋਈ ਆ, ਉਹ ਵੀ ਮੁੰਡਾ ਨਾਭੇ ਪੁਲਿਸ ਵਾਲੇ ਛੱਡ ਗਏ, ਵੀ ਉਹਨਾਂ ਨੂੰ ਕੋਈ ਸਾਡੇ ਉਰੀ ਲੇਬਰ ਲਾਪਰਵਾਹੀ ਰਹੀ।
ਹੂੰ
ਹਾਂਜੀ, ਹੋਰ ਦੱਸ।
ਔਨ the spot ਡੈਥਾਂ, ਤਿੰਨੋਂ ਡੈਥਾਂ ਔਨ the spot ਹੋਈਆਂ?
ਨਹੀਂ, ਉਹਨਾਂ ਦੀ ਪਟਿਆਲੇ ਜਾ ਕੇ ਹੋਈ ਆ ਭਾਈ ਸਾਹਿਬ ਦੀ, ਇਹ ਉੱਥੇ ਮੌਕੇ ਤੇ ਹੋ ਗਈ ਸੀ ਸਾਡੇ ਭਾਬੀ ਦੀ।
ਹੂੰ ਭਰਾ ਸੀ, ਤੁਹਾਨੂੰ ਕਿਵੇਂ ਪਤਾ ਲੱਗਾ ਵੀ ਐਕਸੀਡੈਂਟ ਹੋਇਆ?
ਮੈਨੂੰ ਮੇਰੇ ਭਤੀਜੇ ਦਾ ਫੋਨ ਆਇਆ ਜੀ, ਕਹਿੰਦਾ ਚਾਚਾ ਜੀ ਕਿੱਥੇ ਹੋ? ਮੈਂ ਬੇਟਾ ਮੈਂ ਘਰੇ ਹੀ ਆ। ਕਹਿੰਦਾ ਫਟਾਫਟ ਬਾਹਰ ਨਿਕਲੋ, ਕਹਿੰਦਾ ਬਹੁਤ ਸੀਰੀਅਸ ਐਕਸੀਡੈਂਟ ਹੋਇਆ ਡੈਡੀ ਮੈਨੂੰ ਕਹਿੰਦਾ ਬਹੁਤ ਸੀਰੀਅਸ ਨੇ। ਮੈਨੂੰ ਨਹੀਂ ਦੱਸਿਆ ਕੀ ਹੋਇਆ ਕੀ ਨਹੀਂ, ਮੈਂ ਕਿੱਥੇ ਹੋਇਆ। ਮੈਂ ਇਹ ਗੱਡੀ ਕੱਢੀ ਨਾਲ ਦੀ ਨਾਲ ਅਹ, ਭਤੀਜਾ ਆਇਆ, ਮੈਂ ਇਹਨੂੰ ਘਰੇ ਭੇਜਿਆ, ਮੈਂ ਤੂੰ ਘਰੇ ਜਾ, ਮੈਂ ਜਾਣਾ ਉੱਥੇ। ਉਹਦੇ ਨਾਲ ਮੇਰਾ ਦੋਸਤ ਸੀ, ਉਹਨੂੰ ਮੈਂ ਨਾਲ ਲੈ ਗਿਆ। ਜਾਂਦੇ ਦੇਖੇ ਅਹ ਜ- ਓਡੀ ਵਾਲੇ ਨੇ ਨਸ਼ਾ ਕੀਤਾ ਹੋਇਆ ਸੀ, ਬੋਤਲ ਬੋਤਲ ਵਗੈਰਾ ਗੱਡੀ 'ਚੋਂ ਮਿਲੀ ਹੈ ਅਤੇ ਇੰਜੈਕਸ਼ਨ ਵਗੈਰਾ ਵੀ ਲੱਗੇ ਹੋਏ ਨੇ ਮੁੰਡੇ ਦੇ ਉੱਤੇ, ਸੰਜਾ ਵਗੈਰਾ ਵੀ ਪਈਆਂ ਨੇ ਕਹਿੰਦੇ ਅਤੇ ਆਪਣੀ ਸਟਿੱਪਨੇ ਵੀ ਟਾਇਰ ਟਾਇਰ ਟੂਰ ਫਟਾ ਹੋਇਆ ਸੀ, ਪਤਾ ਨਹੀਂ ਪੂਰੇ ਜਿਵੇਂ ਨਸ਼ੇ ਜਿਹੀ ਗੱਲ ਭਜਾਇਆ ਸੀ, ਸਾਨੂੰ ਨਹੀਂ ਪਤਾ ਇਹ ਗੱਲ ਦਾ। ਅਤੇ ਗੱਡੀ ਦੇ ਇੰਨੀ ਤੇਜ਼ ਮਾਰੀ ਹੈ ਕਿ ਉਹਨੇ ਇਹਨੂੰ ਮੌਕੇ ਤੇ ਪੁਲਿਸ ਵਾਲੇ ਲੈ ਵੀ ਗਏ। ਸਾਡੀ ਭਾਬੀ ਵਿੱਚ ਪਈ ਸੀ, ਅਸੀਂ ਸਮਾਂ ਖੁਦ ਆਪ ਲੈ ਕੇ ਗਏ ਉਹਨਾਂ ਨੂੰ। ਅਹ ਸਾਡੇ ਭਾਈ ਸਾਹਿਬ ਨੂੰ ਪਟਿਆਲੇ ਅਸੀਂ ਐਂਬੂਲੈਂਸ 'ਚ ਭੇਜਿਆ। ਸਾਨੂੰ ਤਾਂ ਇਹ ਵੀ ਨੀ ਬਾਅਦ ਚ ਪਤਾ ਲੱਗਿਆ ਵੀ ਜਿਹੜੀ ਡੈਥ ਬੋਡੀ ਹੋਈ ਆ, ਉਹ ਵੀ ਮੁੰਡਾ ਨਾਭੇ ਪੁਲਿਸ ਵਾਲੇ ਛੱਡ ਗਏ, ਵੀ ਉਹਨਾਂ ਨੂੰ ਕੋਈ ਸਾਡੇ ਉਹਦੀ ਲੇਬਰ ਲਾਪਰਵਾਹੀ ਰਹੀ। ਹਾਂਜੀ, ਹੋਰ ਦੱਸੋ।
ਔਨ the spot ਡੈਥਾਂ, ਤਿੰਨੋਂ ਡੈਥਾਂ ਔਨ the spot?
ਨਹੀਂ, ਉਹਨਾਂ ਦੀ ਪਟਿਆਲੇ ਜਾ ਕੇ ਹੋਈ ਆ ਭਾਈ ਸਾਹਿਬ ਦੀ, ਇਹ ਉੱਥੇ ਮੌਕੇ ਤੇ ਹੋ ਗਈ ਸੀ ਸਾਡੇ ਭਾਬੀ ਦੀ।
ਇਹ ਤੋਂ ਪਹਿਲੇ ਪਹੁੰਚ ਗਏ ਸਾਰੇ ਜਣੇ।